ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਕੌਰ ਟਿੱਬੀ ਜੀ, ਪਿੰਡ ਮੇਰਾ ਟਿੱਬੀ ਹੈ ਜੀ। ਅੱਜ ਮੈਂ ਪਿੰਡ ਗੁੱਜਰਾਂ ਦੇ ਵਿੱਚ ਪ- ਪਹੁੰਚੀ ਹਾਂ ਜੀ। ਦੇਖੋ, ਇੱਥੇ ਕੰਮ ਹੈ ਕਿੰਨਾ ਸਖਤ ਕੰਮ ਕਰ ਰਹੇ ਨੇ ਜੀ, ਕਿੰਨਾ ਹਾਰਡ ਕੰਮ ਹੈਗਾ। ਪਰ ਜਦੋਂ ਸਾਡੇ ਨਾਲ ਕਦੇ ਵੀ ਕੁਝ ਵੀ ਵਾਪਰ ਜਾਂਦਾ, ਉਦੋਂ ਸਾਡੇ ਨਾਲ ਬਿਲਕੁਲ ਵੀ ਸਰਕਾਰਾਂ ਨਹੀਂ ਖੜਦੀਆਂ ਹੈਗੀਆਂ। ਅੱਜ ਇਹਨਾਂ ਲੋਕਾਂ ਕੋਲੇ ਨਾ ਤਾਂ ਕੋਈ ਨਿਯੁਕਤੀ ਪੱਤਰ ਹੈਗਾ ਜੀ, ਨਾ ਅੱਜ ਜੇ ਇਹਨਾਂ ਦਾ ਕੋਈ ਮੌਤ ਹੋ ਜਾਂਦੀ ਹੈ ਜਾਂ ਕੁਝ ਵੀ ਹੋ ਜਾਂਦਾ, ਤਾਂ ਉਹਦਾ ਜ਼ਿੰਮੇਵਾਰ ਦੱਸੋ ਜੀ ਕੌਣ ਹੈਗਾ? ਪਰ ਅਸੀਂ ਲੋਕਾਂ ਨੂੰ ਇਹੀ ਸਮਝਾ ਰਹੇ ਹਾਂਗੇ ਵੀ ਅਰਜੀ ਤੇ ਕੰਮ ਲੈਣਾ ਸ਼ੁਰੂ ਕਰੋ, ਨਿਯੁਕਤੀ ਪੱਤਰ ਲੈਣਾ ਸ਼ੁਰੂ ਕਰੋ। ਕਈ ਲੋਕ ਕਮੈਂਟ ਕਰਦੇ ਨੇ, ਕਹਿੰਦੇ ਮਨਰੇਗਾ ਵਰਕਰ ਕੀ ਕਰਦੇ ਨੇ? ਆ ਸਾਰੇ ਜਾਣੇ ਚੈੱਕ ਕਰੋ, ਇਹ ਜਿਹੜੇ ਸੱਪਾਂ ਦੇ ਘਰਾਂ ਚੋਂ ਇਹ ਕੱਖ ਖੁਰਚ ਰਹੇ ਨੇ, ਤਾਂ ਇਹ ਕੋਈ ਕੰਮ ਨਹੀਂ ਹੈਗਾ ਜੀ। ਮਨਰੇਗਾ ਵਰਕਰਾਂ ਨੇ ਅੱਜ ਤੱਕ ਕਿੱਥੇ ਮਤਲਬ ਫ੍ਰੀ ਦੀ ਉਹ ਲੈ ਕੇ ਗਏ ਨੇ ਦਿਹਾੜੀ? ਜਿਹੜੇ ਬੰਦੇ ਕਮੈਂਟ ਕਰ ਰਹੇ ਨੇ, ਉਹ ਵੀਡੀਓ ਵੀ ਵੇਖਿਆ ਕਰੋ, ਜਦੋਂ ਮਨਰੇਗਾ ਵਰਕਰਾਂ ਨੂੰ ਨਹਿਰਾਂ 'ਚ ਵਾੜਿਆ ਜਾਂਦਾ ਪਾਣੀ ਦੇ ਸਮੇਤ, ਪਰ ਉੱਥੇ ਕੋਈ ਨਹੀਂ ਬੋਲਦਾ ਹੈਗਾ। ਜਦ ਇੱਕ ਮਨਰੇਗਾ ਵਰਕਰ ਦਸ ਮਿੰਟਾਂ ਦੀ ਛੁੱਟੀ ਵੀ ਲੈ ਲੇ ਜਾਂ ਦਸ ਮਿੰਟ ਬੈਠ ਵੀ ਜਾਵੇ, ਤਾਂ ਉਹਦੇ ਤੇ ਵੀ ਕਮੈਂਟਬਾਜ਼ੀ ਹੈਗੀ। ਪਰ ਐਦਾਂ ਨਹੀਂ ਹੋਣਾ ਚਾਹੀਦਾ ਜੀ, ਇਹ ਬਹੁਤ ਸਰਾਸਰ ਗਲਤ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।